ਦੁਬਈ ’ਚ ਪੰਜਾਬੀ ਨੌਜਵਾਨ ਨੂੰ ਗੋਲੀ ਮਾਰਨ ਦੇ ਹੁਕਮ। ਸਜ਼ਾ ਮਾਫ਼ੀ ਲਈ ਦੇਣੀ ਪਵੇਗੀ 60 ਲੱਖ ਰੁਪਏ ਬਲੱਡ ਮਨੀ। ਪਰਿਵਾਰ ਨੇ ਸਰਕਾਰ ਤੇ ਸਮਾਜ ਸੇਵੀ ਸੰਸਥਾਵਾਂ ਤੋਂ ਮੰਗੀ ਮਦਦ।
ਕੋਈ ਪਿੱਛਾ ਨਹੀਂ ਕੀਤਾ, ਕੋਈ ਵਾਸਤਾ ਨਹੀਂ ਕੀਤਾ। ਤੇ ਬਾਕੀ ਇਹ ਸੀਗਾ, ਬਾਕੀ ਇਹ ਆ ਵੀ ਸਾਨੂੰ ਹੁਣ ਮੁੰਡਾ ਸਾਡਾ ਆਉਣਾ ਚਾਹੀਦਾ। ਫਿਰ ਐਸਪੀ ਬਰਾਏ ਕੋਲ ਗਿਆ, ਕਹਿੰਦੇ 20 ਲੱਖ ਤੁਸੀਂ ਕਰ ਲਓ, ਬਾਕੀ ਕਿ ਮੈਂ ਕਰਦਾ ਆ, ਤਾਂ ਵੀ ਅਸੀਂ ਲੈ ਆਵਾਂਗੇ। ਫਿਰ ਅਸੀਂ ਫੋਨ ਲਾਏ, ਫੋਨ ਵੀ ਨਹੀਂ ਚੁੱਕੇ ਉਹਨੇ।
ਹੁਸ਼ਿਆਰਪੁਰ ਦੇ ਬਲਾਕ ਮਾਹਿਲਪੁਰ ਦੇ ਪਿੰਡ ਸਰਹਾਣਾ ਕਲਾਂ ਦੇ ਦੁਬਈ ਦੀ ਜੇਲ੍ਹ ਵਿੱਚ ਪਿਛਲੇ 4 ਸਾਲਾਂ ਤੋਂ ਬੰਦ ਨੌਜਵਾਨ ਨੂੰ ਇੱਕ ਪਾਕਿਸਤਾਨੀ ਨਾਗਰਿਕ ਦੇ ਕਤਲ ਦੇ ਦੋਸ਼ ਅਧੀਨ ਗੋਲੀ ਮਾਰਨ ਦੇ ਹੁਕਮ ਦਿੱਤੇ ਗਏ ਹਨ ਤੇ ਸਜ਼ਾ ਮਾਫ਼ੀ ਲਈ 60 ਲੱਖ ਰੁਪਏ ਦੀ ਬਲੱਡ ਮਨੀ ਜਲਦ ਜਮ੍ਹਾਂ ਕਰਵਾਉਣ ਦੇ ਹੁਕਮ ਮਿਲੇ ਹਨ। ਇਹ ਸੂਚਨਾ ਮਿਲਦੇ ਹੀ ਪਰਿਵਾਰ ਪੂਰੀ ਤਰ੍ਹਾਂ ਟੁੱਟ ਗਿਆ ਹੈ। ਰੋਂਦੇ ਮਾਪਿਆਂ ਨੇ ਸਰਕਾਰ ਤੇ ਸਮਾਜ ਸੇਵੀਆਂ ਤੇ ਸਰਕਾਰ ਨੂੰ ਆਪਣੇ ਪੁੱਤ ਨੂੰ ਬਚਾਉਣ ਦੀ ਗੁਹਾਰ ਲਗਾਈ ਹੈ। ਮਾਪਿਆਂ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਚਰਨਜੀਤ ਸਿੰਘ 17 ਫਰਵਰੀ 2020 ਨੂੰ ਦੁਬਈ ਆਪਣੇ ਘਰ ਦੀ ਆਰਥਿਕ ਹਾਲਤ ਸੁਧਾਰਨ ਲਈ ਗਿਆ ਸੀ। ਉਹਨਾਂ ਦੱਸਿਆ ਕਿ ਕੁਝ ਮਹੀਨਿਆਂ ਬਾਅਦ ਪੁਲਿਸ ਨੇ ਉਹਨਾਂ ਦੇ ਲੜਕੇ ਚਰਨਜੀਤ ਸਮੇਤ ਅੱਠ ਲੜਕਿਆਂ ਤੇ ਪੁਲਿਸ ਨੇ ਸ਼ਰਾਬ ਤਸਕਰੀ ਮਾਮਲੇ ਵਿੱਚ ਛਾਪਾਮਾਰੀ ਕੀਤੀ ਸੀ ਅਤੇ ਮੌਕੇ ਤੋਂ ਚਰਨਜੀਤ ਸਿੰਘ ਅਤੇ ਤਿੰਨ ਨੌਜਵਾਨਾਂ ਨੂੰ ਦੁਬਈ ਦੀ ਪੁਲਿਸ ਨੇ ਕਾਬੂ ਕਰ ਲਿਆ, ਜਦਕਿ ਚਾਰ ਉੱਥੋਂ ਭੱਜਣ ਵਿੱਚ ਸਫਲ ਹੋ ਗਏ। ਉਹਨਾਂ ਦੱਸਿਆ ਕਿ ਕਾਬੂ ਨੌਜਵਾਨਾਂ ਨੂੰ ਇੱਕ-ਇੱਕ ਸਾਲ ਦੀ ਕੈਦ ਹੋਈ ਸੀ, ਜਦਕਿ ਚਰਨਜੀਤ ਸਿੰਘ ਨੂੰ ਇੱਕ ਪਾਕਿਸਤਾਨੀ ਦੇ ਕਤਲ ਵਿੱਚ ਨਾਮਜ਼ਦ ਕਰ ਲਿਆ ਸੀ। ਹੁਣ ਰੋਂਦੇ ਮਾਪਿਆਂ ਨੇ ਸਰਕਾਰ ਨੂੰ ਆਪਣੇ ਪੁੱਤ ਨੂੰ ਬਚਾਉਣ ਦੀ ਗੁਹਾਰ ਲਗਾਈ ਹੈ। ਜੇਕਰ ਇੱਕ ਹਫ਼ਤੇ ਤੱਕ ਪਰਿਵਾਰ ਨੇ 60 ਲੱਖ ਰੁਪਏ ਬਲੱਡ ਮਨੀ ਜਮ੍ਹਾਂ ਨਾ ਕਰਵਾਈ ਤਾਂ ਉਹਨਾਂ ਦੇ ਪੁੱਤ ਨੂੰ ਗੋਲੀ ਮਾਰ ਕੇ ਮੌਤ ਦੀ ਸਜ਼ਾ ਦਿੱਤੀ ਜਾਵੇਗੀ।
ਬਬਲੀ।
ਇਹ ਪਿੰਡ ਕਿਹੜਾ ਜੀ ਇਹ?
ਪਿੰਡ ਸਰਹਾਲਾ ਕਲਾਂ।
ਤੇ ਕੀ ਗੱਲ ਹੋਈ ਹੈ ਜੀ ਇਹ?
ਬੇਟਾ ਮੇਰਾ 2020 'ਚ ਗਿਆ ਸੀਗਾ ਤੇ ਉੱਥੇ ਇਹ ਨਹੀਂ ਪਤਾ ਲੜਾਈ ਝਗੜਾ ਹੋ ਗਿਆ। ਮੈਨੂੰ ਨਹੀਂ ਪਤਾ ਕੀ ਗੱਲ ਹੋਈ, ਕੀ ਨਹੀਂ ਗੱਲ ਹੋਈ। ਇਹ ਅੱਠ ਜਾਣੇ ਸੀਗੇ, ਅੱਠਾਂ ਵਿੱਚੋਂ ਚਾਰ ਤਾਂ ਭੱਜ ਗਏ ਤੇ ਚਾਰ ਸੀਗੇ। ਤੇ ਉਹਨੇ ਜਿਹੜਾ ਉੱਥੇ ਦੇ ਬੌਸਮੈਨ ਜਿਹਾ ਸੀਗਾ ਤੇ ਉਹ ਅੰਦਰ ਕੋਈ ਲੜਾਈ ਝਗੜਾ ਉਹਨਾਂ ਨਾਲ ਹੋ ਗਿਆ। ਤੇ ਜਿਹੜਾ ਮੁੰਡੇ ਸੀਗੇ, ਕਹਿੰਦੇ ਵੀ ਅਸੀਂ ਵੀ ਇਹ ਚੱਕ, ਕਹਿੰਦੇ ਵੀ ਅਸੀਂ ਕਿ ਤੂੰ ਆਪਣੇ ਸਿਰ ਤੇ ਕਬੂਲ ਕਰ ਲਾ, ਅਸੀਂ ਤੇਰਾ ਪਿੱਛਾ ਕਰਾਂਗੇ। ਇਹਨੇ ਆਪਣੇ ਸਿਰ ਤੇ ਕਬੂਲ ਕਰ ਲਿਆ, ਕੋਈ ਪਿੱਛਾ ਨਹੀਂ ਕੀਤਾ, ਕੋਈ ਵਾਸਤਾ ਨਹੀਂ ਕੀਤਾ। ਤੇ ਬਾਕੀ ਇਹ ਸੀਗਾ, ਬਾਕੀ ਇਹ ਆ ਵੀ ਸਾਨੂੰ ਹੁਣ ਮੁੰਡਾ ਸਾਡਾ ਆਉਣਾ ਚਾਹੀਦਾ।
ਤੇ ਤੁਹਾਨੂੰ ਇਹ ਕਿੱਦਾਂ ਪਤਾ ਲੱਗਾ ਵੀ ਇਹ ਗੱਲ ਹੋਈ ਆ?
ਸਾਨੂੰ ਫੋਨ ਆਇਆ ਸੀ ਕਿਸੇ ਦਾ।
ਫੋਨ ਆਇਆ ਤਾਂ ਫੋਨ 'ਤੇ ਸਾਨੂੰ ਪਤਾ ਲੱਗਿਆ। ਪਹਿਲਾਂ ਕਹਿੰਦਾ ਕੁਛ ਨਹੀਂ, ਥੋੜ੍ਹਾ ਥੋੜ੍ਹਾ ਆ। ਫਿਰ ਮੈਨੂੰ ਨਹੀਂ ਕੋਈ ਦੱਸਦਾ ਸੀਗਾ, ਦੱਸਿਆ ਨਹੀਂ ਅਤੇ ਫੋਨ ਦੇ ਵਿੱਚ ਬਾਅਦ ਵਿੱਚ ਫਿਰ ਕਹਿੰਦੇ ਕਿ SP ਬਰਾਏ ਤੱਕ ਗਏ। ਉਹਨਾਂ ਨੇ ਇਹ ਗੱਲ ਕਹੀ ਕਿ ਅੱਜ ਲੈ ਆਵਾਂਗੇ, ਕੱਲ੍ਹ ਲੈ ਆਵਾਂਗੇ, ਮਾਤਾ ਛੇਤੀ ਆ ਜਾਣਾ ਇਹਨੇ। ਤਾਂ ਕੋਈ ਅੱਜ ਤੱਕ ਗੱਲ ਨਹੀਂ ਬਣੀ, ਪੰਜਵਾਂ ਸਾਲ ਲੱਗ ਗਿਆ।
ਪੰਜਵਾਂ ਸਾਲ ਲੱਗ ਗਿਆ ਹੈ ਤੇ ਹੁਣ ਤੱਕ ਮਦਦ ਲਈ ਕੋਈ ਨਹੀਂ ਅੱਗੇ ਆਇਆ ਤੁਹਾਡੀ?
ਨਹੀਂ ਜੀ, ਕੋਈ ਨਹੀਂ ਆਇਆ ਹੈਗਾ।
ਤੁਸੀਂ ਪਹੁੰਚ ਕੀਤੀ ਹੋਵੇ ਕਿਸੇ ਤੱਕ?
ਹਾਂਜੀ, ਪਹੁੰਚ ਕੀਤੀ ਸੀ। ਅਸੀਂ ਸੰਗਰੂਰ ਵੀ ਗਏ ਸੀਗੇ। ਫਿਰ SP ਬਰਾਏ ਕੋਲ ਗਿਆ, ਕਹਿੰਦੇ 20 ਲੱਖ ਤੁਸੀਂ ਕਰ ਲਓ, ਬਾਕੀ ਕਿ ਮੈਂ ਕਰਦਾ ਹਾਂ, ਤਾਂ ਫਿਰ ਅਸੀਂ ਲੈ ਆਵਾਂਗੇ। ਫਿਰ ਅਸੀਂ ਫੋਨ ਲਾਏ, ਫੋਨ ਵੀ ਨਹੀਂ ਚੁੱਕੇ ਉਹਨੇ। ਫੋਨ ਹੀ ਉਹਨੇ ਬਲੈਕ ਲਿਸਟ ਜਿਹੇ 'ਚ ਪਾ ਦਿੱਤਾ, ਸਾਨੂੰ ਨਹੀਂ ਪਤਾ ਉਹਨੇ। ਫਿਰ ਅਸੀਂ ਦੁਬਾਰਾ ਫਿਰ ਫੋਨ ਕੀਤਾ।
60 ਲੱਖ ਦੀ ਜਿਹੜੀ ਬਹੁਤ ਵੱਡੀ ਰਕਮ ਹੈ, ਹੁਣ ਤੱਕ ਤੁਹਾਡੇ ਕੋਲ ਕਿੰਨਾ ਇੰਤਜ਼ਾਮ ਹੋ ਸਕਿਆ ਹੁਣ ਤੱਕ?
ਕੁਛ ਨਹੀਂ ਜੀ, ਹਾਲੇ ਤਾਂ 1 ਰੁਪਈਆ ਨਹੀਂ ਕੋਲ ਹੈਗਾ।
ਤੇ ਸੰਸਥਾਵਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਤੁਸੀਂ, ਸਰਕਾਰ ਨੂੰ ਕੀ ਮੰਗ ਆ?
ਇਹੀ ਮੈਂ ਬੇਨਤੀ ਕਰਦੀ ਹਾਂ ਕਿ ਥੋੜ੍ਹੇ ਥੋੜ੍ਹੇ ਭਾਵੇਂ ਹਜ਼ਾਰ ਹਜ਼ਾਰ, 500-500 ਮੇਰੀ ਝੋਲੀ ਵਿੱਚ ਪਾ ਦੇਣ ਅਤੇ ਕੋਈ ਮੈਂ ਜ਼ਿਆਦਾ ਨਹੀਂ ਮੰਗਦੀ, ਕੋਈ ਆਟਾ ਨਹੀਂ, ਕੋਈ ਦਾਲ ਨਹੀਂ ਅਸੀਂ ਮੰਗਦੇ। ਅਸੀਂ ਇਹੀ ਕਹਿੰਦੇ ਕਿ ਬੱਚੇ ਨੂੰ ਉੱਧਰ ਹੀ ਪੈਸਿਆਂ ਦੀ ਲੋੜ ਹੈ।
ਕਿਸੇ MLA ਸਾਹਿਬ ਨਾਲ ਜਾਂ ਮੰਤਰੀ ਨਾਲ ਤੁਹਾਡੀ ਕੋਈ ਗੱਲ ਹੋਈ ਹੋਵੇ ਜਾਂ ਤੁਹਾਡੇ ਤੱਕ ਉਹਨਾਂ ਨੇ ਪਹੁੰਚ ਕੀਤੀ ਹੋਵੇ ਜਾਂ ਤੁਸੀਂ ਕੀਤੀ ਹੋਵੇ ਪਹੁੰਚ ਉਹਨਾਂ ਤੱਕ?
ਨਹੀਂ ਜੀ, MLA ਨੇ ਇਹੀ ਆਹੀ ਜਿਹੜਾ ਬਰਾਏ ਸਾਹਿਬ ਆ, ਇਹਨੇ ਹੀ ਸਾਡੇ ਨਾਲ ਕਨੈਕਟ ਹੋਇਆ ਸੀਗਾ ਅਤੇ ਜਾਂ ਅਸੀਂ ਗਏ ਸੀ ਸੋਮ ਪ੍ਰਕਾਸ਼ ਜੀ, ਅਤੇ ਹੋਰ ਅਸੀਂ ਨਹੀਂ ਇੰਨਾ ਥੋੜ੍ਹੀ ਗਿਆ ਸੀ।
ਤੇ ਮੰਤਰੀਆਂ ਦਾ ਉਸ ਵੇਲੇ ਕੀ ਕਹਿਣਾ ਸੀਗਾ ਜਦੋਂ ਤੁਸੀਂ ਗਏ?
ਮੰਤਰੀਆਂ ਨੇ ਇਹੀ ਕਿਹਾ ਸੀਗਾ ਕਿ ਆ ਜਾਊਗਾ ਅਤੇ ਅਸੀਂ ਵੀ ਕੁਛ ਕਰਾਂਗੇ ਪੈਸੇ, ਕੁਛ ਤੁਸੀਂ ਕਰੋ।
ਤੇ ਤੁਸੀਂ ਦੁਬਾਰਾ ਨਹੀਂ ਉਹਨਾਂ ਤੱਕ ਪਹੁੰਚ ਕੀਤੀ ਫਿਰ?
ਦੁਬਾਰਾ ਅਸੀਂ ਹੁਣ ਫੋਨ ਆਇਆ ਮੁੰਡੇ ਦਾ ਤਾਂ ਹੁਣ ਅਸੀਂ ਫਿਰ ਦੁਬਾਰਾ ਕੀਤੀ।
ਤੇ ਉਹਨਾਂ ਵੱਲੋਂ ਕੋਈ ਮਦਦ ਕੀਤੀ ਗਈ ਫਿਰ?
ਨਹੀਂ ਜੀ, ਹਾਲੇ ਤੱਕ ਤਾਂ ਕੋਈ ਨਹੀਂ ਮਦਦ ਆਈ ਹੈ। ਹਾਲੇ।
ਤੇ ਹੁਣ ਤੁਸੀਂ ਕੀ ਆਪਣੇ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਬੱਚੇ ਨੂੰ ਲਿਆਂਦਾ ਜਾਵੇ।
ਬ੍ਰਦਰ ਇਨ ਲਾ ਲੱਗਦਾ ਜੀ ਮੇਰਾ।
ਤੇ ਕੀ ਤੁਸੀਂ ਕਿਸੇ ਤੱਕ ਹੁਣ ਤੱਕ, ਜਿੱਦਾਂ ਲੋਕਲ ਹੈਗੇ MLA ਸਾਹਿਬ ਆਪਣੇ ਡਾਕਟਰ ਰਾਜ ਜੀ ਆ ਜਾਂ ਆਮ ਪਾਰਟੀ ਦੀ ਸਰਕਾਰ ਆ, ਉਹਨਾਂ ਦੇ ਨੁਮਾਇੰਦੇ ਆ ਇੱਥੇ, ਇਹਨਾਂ ਤੱਕ ਕੋਈ ਕੀਤੀ ਆਪਣੀ ਅਪਰੋਚ ਤੁਸੀਂ ਜਾਂ ਉਹਨਾਂ ਨੇ ਤੁਹਾਡੇ ਤੱਕ?
ਹਾਂਜੀ, ਇਹਨਾਂ ਤੱਕ ਜਿੱਦਾਂ ਅਸੀਂ 2020 ਦੇ ਵਿੱਚ ਗਏ ਸੀਗੇ, ਕਿਉਂਕਿ ਉਸ ਟਾਈਮ ਸਾਡੇ ਕੋਲ ਕੋਈ ਪ੍ਰੂਫ ਹੈ ਨਹੀਂ ਸੀਗਾ ਬਲੱਡ ਮਨੀ ਦਾ ਵੀ ਜਾਂ ਕੁਛ ਵੀ ਆ। ਅਤੇ ਜਿੱਦਾਂ ਐਮਬੈਸੀ ਦਾ ਲੈਟਰ ਆਇਆ ਆਪਣੇ MP ਸੋਮ ਪ੍ਰਕਾਸ਼ ਜੀ ਨੇ ਹੁਸ਼ਿਆਰਪੁਰ ਤੋਂ, ਉਹਨਾਂ ਤੱਕ ਅਸੀਂ ਪਹੁੰਚ ਕੀਤੀ ਸੀ। ਉਹਨਾਂ ਨੇ ਐਮਬੈਸੀ ਨੂੰ ਮੇਲ ਕੀਤੀ ਸੀ, ਉਹਦਾ ਜਵਾਬ ਆਇਆ, ਉਹਦੇ ਤੁਸੀਂ ਲੈਟਰ ਦੇਖ ਸਕਦੇ ਆ। ਅਤੇ ਹੁਣ ਅਸੀਂ ਬੇਨਤੀ ਇਹ ਕਰਦੇ ਹਾਂ ਡਿਪਟੀ ਸਪੀਕਰ ਅਰੋੜੀ ਸਾਹਿਬ ਜੀ ਨੂੰ ਵੀ ਪਰਿਵਾਰ ਦਾ ਹੱਥ ਫੜਿਆ ਜਾਵੇ, ਅਤੇ ਆਪਣੇ ਚੱਬੇਵਾਲ ਹਲਕਾ ਦੇ ਡਾਕਟਰ ਰਾਜਕੁਮਾਰ MLA ਜੀ ਨੂੰ, ਉਹਨਾਂ ਜੀ ਨੂੰ ਵੀ ਬੇਨਤੀ ਆ ਕਿ ਪਰਿਵਾਰ ਦਾ ਹੱਥ ਫੜਿਆ ਜਾਵੇ ਅਤੇ ਬੱਚੇ ਨੂੰ ਆਪਣੇ ਭਾਰਤ ਵਾਪਸ ਲਿਆਂਦਾ ਜਾਵੇ।
ਕੋਈ NRI ਵੀਰ ਜਾਂ ਕੋਈ ਸੰਸਥਾ ਤੁਹਾਡੀ ਹੈਲਪ ਕਰਨਾ ਚਾਹੁੰਦਾ ਹੋਵੇ ਤਾਂ ਉਹਨਾਂ ਨੂੰ ਕੀ ਤੁਸੀਂ ਉਹ ਦਓਗੇ, ਆਪਣਾ ਨੰਬਰ, ਕੰਟੈਕਟ ਨੰਬਰ ਕੋਈ ਸ਼ੇਅਰ ਕਰ ਦਿਓ।
ਹਾਂਜੀ, ਅਸੀਂ ਇਹਨਾਂ ਨੂੰ ਆਪਣਾ ਜਿਹੜਾ ਅਕਾਊਂਟ ਨੰਬਰ ਇਹਨਾਂ ਸਾਂਝਾ ਕਰ ਦਿਆਂਗੇ। ਅਤੇ ਕੱਲ੍ਹ ਇੱਕ ਮੁੰਡਾ ਆਪਣੇ ਪਰਮਿੰਦਰ ਸਿੰਘ ਖਾਲਸਾ ਜੀ ਜਗਰਾਉਂ ਤੋਂ ਆਏ ਸੀਗੇ, NGO ਚਲਾਉਂਦੇ ਆ ਮੁੰਡੇ ਉਹ, ਅਤੇ ਹੋਰ ਵੀ ਸੰਸਥਾਵਾਂ ਕਈ ਆ, ਉਹ ਕਹਿੰਦੇ ਸੀਗੇ ਵੀ ਅਗਰ ਨਿਊਜ਼ ਲੱਗਦੀ ਆ ਤਾਂ ਅਸੀਂ ਤੁਹਾਡਾ ਸਾਥ ਦਿਆਂਗੇ। ਅਤੇ ਹੱਥ ਬੰਨ੍ਹ ਕੇ ਇਹੀ ਬੇਨਤੀ ਆ NRI ਵੀਰਾਂ ਨੂੰ ਵੀ, ਸੰਸਥਾਵਾਂ ਨੂੰ ਵੀ ਕਿ ਅਸੀਂ ਜੋ ਹੈਗਾ ਆਪਣਾ ਨੰਬਰ ਸ਼ੇਅਰ ਕਰਨ ਲੱਗੇ ਹਾਂ ਵੀ ਵੱਧ ਤੋਂ ਵੱਧ ਹਿੱਸਾ ਪਾ ਕੇ ਜੋ ਬੱਚੇ ਨੂੰ ਭਾਰਤ ਵਾਪਸ ਲਿਆਂਦਾ ਜਾਵੇ।
ਨੰਬਰ ਸ਼ੇਅਰ ਕਰ ਦਿਓ ਜਿਹੜਾ ਜੇ ਤੇ ਅਗਲਾ ਕਰੇ ਕੰਟੈਕਟ ਤੁਹਾਡੇ ਨਾਲ।
ਹਾਂਜੀ, ਨੰਬਰ ਜੀ ਮੇਰਾ ਇਹਨਾਂ ਦਾ ਹੈਗਾ 98762 46084 ਨੰਬਰ ਹੈ ਅਤੇ ਅਗਰ ਗੂਗਲ ਪੇ ਜਾਂ WhatsApp ਹੈ, ਉਹਦਾ ਨੰਬਰ ਹੈਗਾ 99688 23799।